ਤਾਂ ਵੀਰੋ, ਆਸ਼ੇ ਟਰੈਕਟਰ ਤੇ ਵੀ ਆਪਾਂ ਕਹਿ ਸਕਦੇ ਆਂ ਵੀ ਬੂਮ ਆਪਾਂ ਪੂਰਾ ਕਾਮਯਾਬ ਕਰਤਾ। ਇਹਦੀ ਅਜੇ ਟੈਸਟਿੰਗ ਚੱਲੀ ਜਾਂਦੀ ਆ, ਆਪਾਂ ਝੋਨੇ ਦੇ ਵਿੱਚ ਵੀ ਇਹਨੂੰ ਚੱਲਦਾ ਕਰਨਾ ਜੀ। 241 ਆਸ਼ਾ, ਉਹਦੇ ਤੇ ਸਪਰੇਅ ਬੂਮ ਵੀ ਇੱਕ ਤਿਆਰ ਕਰਵਾਇਆ ਆਪਾਂ। ਬਹੁਤ ਵਧੀਆ ਬਾਈ ਜੀ, ਦੂਜੇ ਲੋਚ ਸਮਝ ਲਓ, ਤੀਜੇ ਲੋਚ, ਝੋਨੇ 'ਚ ਦੂਜੇ ਲੋਚ ਚੱਲੂਗਾ, ਰੇਹ ਵੀ ਖਿਲਾਰੂਗਾ। ਗੰਨ ਦਾ ਤੁਸੀਂ ਪ੍ਰੈਸ਼ਰ ਦੇ ਸਕਦੇ ਹੋ ਉਹ ਪਾ ਕੇ ਦੇਖੋ, 3 ਲੱਖ ਰੁਪਈਏ ਦੇ ਵਿੱਚ ਬਹੁਤ ਵਧੀਆ, ਇਹ ਆਸ਼ੇ ਦੇ ਉੱਤੇ ਵੀ ਇਹ ਸਿਸਟਮ ਵਧੀਆ ਬਣਦਾ। ਚੰਗਾ ਲੱਗਾ ਤਾਂ ਬਾਈ ਜੀ ਕਮੈਂਟ ਜ਼ਰੂਰ ਕਰਿਓ ਜੇ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਤਾਂ ਵੀਰੋ, ਆਪਾਂ ਅੱਜ 241 ਆਸ਼ਾ, ਉਹਦੇ ਤੇ ਸਪਰੇਅ ਬੂਮ ਵੀ ਇੱਕ ਤਿਆਰ ਕਰਵਾਇਆ ਆਪਾਂ। Maan farm ਦੇ ਵਿੱਚ ਇੱਕ ਜਿਹੜਾ ਬੂਮ ਆ ਹੋਰ ਤਿਆਰ ਕੀਤਾ ਆਪਾਂ। ਤਾਂ ਇਹ ਟਰੈਕਟਰ ਬਾਈ ਜੀ, ਜੇ ਕਿਸੇ ਭਰਾ ਨੇ ਬੂਮ ਬਣਾਉਣਾ ਹੋਵੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਰੇਟ ਵੀ ਇਹ ਟਰੈਕਟਰ ਦਾ ਜਾਇਜ਼ ਹੀ ਆ, ਲੱਖ ਸਵਾ ਲੱਖ ਦਾ ਬਾਈ ਜੀ ਟਰੈਕਟਰ ਮਿਲ ਜੂਗਾ। ਤੇ ਇਹਦੀ ਜਿਹੜੀ ਮਗਰ ਆਪਾਂ ਟੈਂਕੀ ਆ ਜੀ, ਉਹ 400 ਲੀਟਰ ਦੀ ਬਣਵਾਈ ਆ। ਤਾਂ ਅੱਜ ਇਹਦੀ ਜਿਹੜੀ ਟੈਸਟਿੰਗ ਆ ਚੱਲ ਰਹੀ ਆ ਵੀ ਆਪਾਂ ਗਾਂਹ ਝੋਨੇ ਦੇ ਵਿੱਚ ਵੀ ਇਹਨੂੰ ਚਲਾਉਣਾ। ਤਾਂ ਵੀਰੋ, ਆਸ਼ੇ ਟਰੈਕਟਰ ਤੇ ਵੀ ਆਪਾਂ ਕਹਿ ਸਕਦੇ ਹਾਂ ਵੀ ਬੂਮ ਆਪਾਂ ਪੂਰਾ ਕਾਮਯਾਬ ਕਰਤਾ। ਇਹਦੀ ਅਜੇ ਟੈਸਟਿੰਗ ਚੱਲੀ ਜਾਂਦੀ ਆ, ਆਪਾਂ ਝੋਨੇ ਦੇ ਵਿੱਚ ਵੀ ਇਹਨੂੰ ਚੱਲਦਾ ਕਰਨਾ ਜੀ। ਜਿਹੜੇ ਭਰਾ ਟਰੈਕਟਰ ਮਹਿੰਗਾ ਨਹੀਂ ਲਾਉਣਾ ਚਾਹੁੰਦੇ, ਉਹ ਆਸ਼ਾ ਟਰੈਕਟਰ ਲਾ ਕੇ ਰੇਤਲੇ ਵਾਹਣਾਂ ਵਾਲੇ ਜਿਹੜੇ ਭਰਾ ਉਹ ਆਸ਼ੇ ਤੇ ਵੀ ਬਣਾ ਸਕਦੇ ਆ। ਬਹੁਤ ਵਧੀਆ ਬਾਈ ਜੀ, ਦੂਜੇ ਲੋਚ ਸਮਝ ਲਓ, ਤੀਜੇ ਲੋਚ, ਝੋਨੇ 'ਚ ਦੂਜੇ ਲੋਚ ਚੱਲੂਗਾ, ਰੇਹ ਵੀ ਖਿਲਾਰੂਗਾ। ਗੰਨ ਦਾ ਤੁਸੀਂ ਪ੍ਰੈਸ਼ਰ ਦੇ ਸਕਦੇ ਹੋ। ਤੇ ਸਪਰੇਅ ਵੀ ਹੁੰਦੀ ਤੁਸੀਂ ਦੇਖ ਸਕਦੇ ਹੋ। ਬਾਹਲੇ ਪੈਸੇ ਨਹੀਂ, ਇਹਨੂੰ ਆਪਾਂ ਜਿਹੜਾ ਡਰਮ ਆ ਉਹ ਵੀ 200 400 ਲੀਟਰ ਵਾਲਾ ਹੀ ਲਾਇਆ ਵੀ ਜ਼ਿਆਦਾ ਵਜਨ ਨਾ ਹੋਵੇ। ਇਸ ਟਾਈਮ ਦੂਜੇ ਲੋ ਦੇ ਵਿੱਚ ਚੱਲੀ ਜਾਂਦਾ ਤੇ ਤਕਰੀਬਨ ਕੋਈ ਆ 2 ਕਿੱਲਿਆਂ ਤੇ ਕੋਈ 10 ਕੁ ਮਿੰਟ ਬਾਈ ਜੀ ਲੱਗਣੇ ਆ ਸਪਰੇਅ ਦੇ, ਗੇੜਾ ਇੱਕ ਹੀ ਰਹਿ ਗਿਆ। ਸਮਝ ਲਓ ਵੀ ਕਿੱਲੇ ਦੇ ਵਿੱਚ 4 ਗੇੜੇ ਹੀ ਇਹ ਦੇ ਰਹੀ ਆ ਗੰਨ। ਤੇ ਪਾਣੀ ਤੁਸੀਂ ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਲਾ ਸਕਦੇ ਹੋ। ਬਹੁਤ ਸੋਹਣੀ ਸਪਰੇਅ ਇਹਦੇ ਨਾਲ ਵੀ ਹੋ ਰਹੀ ਆ ਜੀ, ਸਪਰੇਅ ਬੂਮ ਬਹੁਤ ਵਧੀਆ। ਆਸ਼ੇ ਦੇ ਉੱਤੇ ਵੀ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਸੋਹਣਾ ਜੁਗਾੜ ਬਣਾਇਆ ਆਪਾਂ, ਕਾਮਯਾਬ ਇਹ ਵੀ ਹੋ ਗਿਆ। ਕਿਉਂਕਿ ਸਾਨੂੰ ਜਿਹੜੀਆਂ ਸਪਰੇਆਂ ਗੋਭੀ ਗਾਭੀ ਦੇ ਉੱਤੇ ਕਰਨੀਆਂ ਜਾਂ ਲੇਟ ਕਣਕ ਦੇ ਉੱਤੇ ਸਾਨੂੰ ਸਪਰੇਆਂ ਕਰਨੀਆਂ ਪੈਂਦੀਆਂ, ਜੇ ਆਹ ਸੰਦਾ ਹੋਊਗਾ ਤਾਂ ਸਮਝ ਲਓ ਸਪਰੇਅ ਹੋਊਗੀ ਜ਼ਿਆਦਾ। ਆਪਾਂ 13-045 ਪਾਉਣੀ ਆ, ਤੇਲੇ ਵਾਲੀਆਂ ਪਾਉਣੀਆਂ ਸਪਰੇਆਂ, ਤੇ ਇਹਦੇ ਨਾਲ ਆਪਾਂ ਜਿੰਨੀਆਂ ਮਰਜ਼ੀ ਸਪਰੇਆਂ ਕਰ ਸਕਦੇ ਹਾਂ।
ਤੇ ਜੇ ਆਪਾਂ ਗੱਲ ਕਰੀਏ ਬਈ ਇਹ ਚੀਜ਼ ਬਣਾਉਣ ਤੇ, ਤਾਂ ਤਕਰੀਬਨ ਕੋਈ 3 ਕੁ ਲੱਖ ਰੁਪਈਏ 'ਚ ਇਹ ਸਿਸਟਮ ਤਿਆਰ ਹੁੰਦਾ। ਕੋਈ 1.25 ਲੱਖ ਰੁਪਈਏ ਦਾ ਆਪਾਂ ਕਹਿ ਸਕਦੇ ਹਾਂ ਵੀ ਟਰੈਕਟਰ, ਤੇ ਲੱਖ ਕੁ ਰੁਪਈਏ ਦੇ ਟਾਇਰ ਲਾ ਲਓ। ਤੇ ਜਿਹੜਾ ਮਗਰ ਡਰਮ ਤੇ ਸਪਾਈਡਰ ਦੀ ਗੱਲ ਕਰਦੇ ਆ, ਤਕਰੀਬਨ ਕੋਈ 80-90 ਹਜ਼ਾਰ ਦਾ ਸਿਸਟਮ ਉਹ ਪਾ ਕੇ 3 ਕੁ ਲੱਖ ਰੁਪਈਏ ਦੇ ਵਿੱਚ ਬਹੁਤ ਵਧੀਆ ਇਹ ਆਸ਼ੇ ਦੇ ਉੱਤੇ ਵੀ ਇਹ ਸਿਸਟਮ ਵਧੀਆ ਬਣਦਾ ਤੇ ਬਹੁਤ ਸੋਹਣਾ ਮਤਲਬ ਕਿ ਚੱਲ ਰਿਹਾ। ਕਿੱਲੇ ਦੇ ਵਿੱਚ ਚਾਰ ਗੇੜੇ ਹੀ ਆ ਰਹੇ ਆ ਜੀ। ਤੇ ਅੱਜ ਆਪਾਂ ਇਹਦੀ ਟੈਸਟਿੰਗ ਕਰ ਰਹੇ ਸੀ। ਚੰਗਾ ਲੱਗਾ ਤਾਂ ਬਾਈ ਜੀ ਕਮੈਂਟ ਜ਼ਰੂਰ ਕਰਿਓ ਜੇ, ਤੇ ਸਾਡੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੇ, ਤੇ ਦੱਸਿਓ ਜੇ ਫਿਰ ਕਿਵੇਂ ਲੱਗਿਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।